ਵੋਮੈਨ ਵੈਲਫੇਅਰ ਸੋਸਾਇਟੀ ਦੇ ਇੰਚਾਰਜ ਸ਼੍ਰੀ ਆਸ਼ਾ ਭਗਤ ਜੀ ਵੱਲੋਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਔਰ ਇਹ ਪ੍ਰੋਗਰਾਮ ਇਹਨਾਂ ਵੱਲੋਂ ਹਰ ਸਾਲ ਤੀਜ ਦੇ ਮੌਕੇ ਤੇ ਮਨਾਇਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਪੂਰੀ ਪੰਜਾਬੀ ਵਿਰਸੇ ਦੀ ਝਲਕ ਦੇਖਣ ਨੂੰ ਮਿਲੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਾਸਤ ਨੂੰ ਦੇਖਣ ਨੂੰ ਮਿਲਿਆ। ਇਹ ਵਧਾਈ ਦੇ ਪਾਤਰ ਹੈ ਕਿ ਆਪਣੇ ਅੰਡਰ ਜਿੰਨੀਆਂ ਵੀ ਬੱਚੀਆਂ ਹੈਗੀਆਂ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜ ਰਹੇ ਆ, ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਪਠਾਨਕੋਟ ਦੇ ਵਿੱਚ ਰਹਿ ਕੇ ਇਹ ਆਪਣੇ ਵਿਰਸੇ ਨੂੰ ਯਾਦ ਕਰਵਾ ਰਹੇ ਆ, ਸਾਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੀ ਆਦਤ ਪਾ ਰਹੇ ਆ। ਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਰਹਿਣਗੇ।
ਵੋਮੈਨ ਵੈਲਫੇਅਰ ਸੋਸਾਇਟੀ ਦੀ ਤਰਫੋਂ ਪਿਛਲੇ 27 ਸਾਲਾਂ ਦੀ ਤਰ੍ਹਾਂ ਇਸ ਵਾਰ ਵੀ 28ਵਾਂ ਤੀਆਂ ਦਾ ਮੇਲਾ ਜਿਹੜਾ ਹੈ, ਉਹ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਸਾਰੇ ਸ਼ਹਿਰ ਭਰ ਦੀਆਂ ਔਰਤਾਂ ਨਾਲ ਮਿਲ ਜੁਲ ਕੇ ਮਨਾਇਆ ਗਿਆ। ਇਸ ਤਿਉਹਾਰ ਦੇ ਵਿੱਚ ਅਸੀਂ ਕੁੜੀਆਂ ਤੇ ਚਿੜੀਆਂ ਨਾਲ ਨੱਚ ਗਾ ਕੇ, ਹੱਸ ਖੇਲ ਕੇ ਸਾਉਣ ਦੇ ਮਹੀਨੇ ਦਾ ਖੁਸ਼ੀਆਂ ਮਨਾਉਂਦੇ ਹਾਂ। ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਅਤਿਥੀ ਦੇ ਤੌਰ ਤੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਸਾਈ ਇੰਸਟੀਚਿਊਟ ਬਧਾਨੀ ਤੋਂ ਮੈਡਮ ਤ੍ਰਿਪਤਾ ਪੁੰਜ ਜੀ ਆਏ ਨੇ। ਉਹਨਾਂ ਦੇ ਨਾਲ ਹੀ ਨਾਲ District Education Officer Secondary Madam Kawaljit Kaur ਨੇ, ਉਹਨਾਂ ਦੇ ਨਾਲ ਹੀ ਨਾਲ ਫਸਟ ਲਾਇਨ ਲੇਡੀ ਸਵਿਤਾ ਅਤਰੀ ਜੀ ਨੇ, ਮੈਡਮ ਸ਼ੋਭਾ ਪ੍ਰੈਸ਼ਰ ਜੀ ਜਿਹੜੇ ਕਿ ਰਮਾ ਚੋਪੜਾ ਕਾਲਜ ਦੇ ਪ੍ਰਿੰਸੀਪਲ ਨੇ, ਮੈਡਮ ਰੁਪਿੰਦਰਜੀਤ ਕੌਰ ਜਿਹੜੇ ਕਿ ਰਾਈਟਰ ਵੀ ਨੇ ਪੰਜਾਬੀ ਦੇ ਔਰ ਲੈਕਚਰਰ ਵੀ ਨੇ, ਔਰ ਸਾਡੇ ਪਠਾਨਕੋਟ ਦੀਆਂ ਸਾਰੀ ਲੇਡੀਜ਼ ਜਿਹੜੀਆਂ ਨੇ ਸ਼ਾਨ ਨੇ ਔਰ ਇਹ ਸੱਭਿਆਚਾਰ ਨਾਲ ਜੁੜੀਆਂ ਨੇ। ਮੇਰਾ ਇਸ ਪ੍ਰੋਗਰਾਮ 'ਚ ਇਹਨਾਂ ਲੋਕਾਂ ਨੂੰ ਬੁਲਾਉਣ ਦਾ ਮਕਸਦ ਵੀ ਇਹੀ ਹੈ ਕਿ ਇਹ ਆਪਣੀ ਪੰਜਾਬੀਅਤ ਨਾਲ ਪਿਆਰ ਕਰਦੀਆਂ ਨੇ ਔਰ ਸਾਰੇ ਹੀ ਲੇਡੀਜ਼ ਜਿਹੜੀਆਂ ਨੇ ਇਹ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਨੇ। ਤੇ ਅਸੀਂ ਅੱਜ ਰਲ ਮਿਲ ਕੇ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਮਨਾਇਆ ਹੈ ਔਰ ਸ਼ਿੰਗਾਰ ਟ੍ਰੇਨਿੰਗ ਸੈਂਟਰ ਦੀਆਂ ਬੱਚੀਆਂ ਨੇ ਸਾਂਸਕ੍ਰਿਤਿਕ ਔਰ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਪੇਸ਼ ਕੀਤਾ। ਔਰ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਜਿਹੜਾ ਮੁੱਖ ਲੋਕਾਂ ਨੂੰ ਸੁਨੇਹਾ ਹੈ, ਉਹ ਇਹ ਹੈ ਕਿ ਰੁੱਖ ਬਚਾਓ ਤੇ ਬੱਚਿਆਂ ਨੂੰ ਸੰਸਕਾਰ ਸਿਖਾਓ। ਅਸੀਂ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਬੇਟੀ ਬਚਾਓ, ਬੇਟੀ ਪੜ੍ਹਾਓ ਬੜਾ ਕਰ ਲਿਆ, ਲੇਕਿਨ ਉਹਦੇ ਨਾਲ ਹੀ ਨਾਲ ਅਸੀਂ ਸੰਸਕਾਰ ਦੇਣਾ ਭੁੱਲ ਗਏ। ਅੱਜ ਸਮਾਂ ਆ ਗਿਆ ਹੈ ਕਿ ਅਸੀਂ ਅੰਨ੍ਹੇਵਾਹ ਵਣਾਂ ਦੀ ਕਟਾਈ ਕਰਕੇ ਅਸੀਂ ਵਿਕਾਸ ਦੇ ਨਾਮ ਤੇ ਅਸੀਂ ਪਹਾੜ ਨੰਗੇ ਕਰ ਦਿੱਤੇ, ਅਸੀਂ ਸੜਕਾਂ ਨੰਗੀਆਂ ਕਰ ਦਿੱਤੀਆਂ, ਉਹਦਾ ਖਾਮਿਆਜ਼ਾ ਜਿਹੜਾ ਹੈ ਸਾਨੂੰ ਭੁਗਤਣਾ ਪੈ ਰਿਹਾ ਹੈ। ਰੁੱਖ ਲਗਾਉਣ ਦੀ ਬੜੀ ਲੋੜ ਹੈ ਔਰ ਬੱਚਿਆਂ ਨੂੰ ਸੰਸਕਾਰ ਦੇਣ ਦੀ ਬੜੀ ਲੋੜ ਹੈ। ਅੱਜ ਤੀਆਂ ਦਾ ਮੇਲਾ ਜਿਹੜਾ ਹੈ ਪਠਾਨਕੋਟ ਦੇ ਨਿਵਾਸੀਆਂ ਨੂੰ ਇਹ ਸੁਨੇਹਾ ਦਿੰਦਾ ਹੈ ਕਿ ਰੁੱਖ ਲਗਾਓ ਤੇ ਆਪਣੇ ਬੱਚਿਆਂ ਨੂੰ ਸੰਸਕਾਰ ਸਿਖਾਓ। ਧੰਨਵਾਦ ਜੀ।